ravneetbittu ਦੀਆਂ ਮੁਸ਼ਕਲਾਂ ਵੱਧਦੀਆਂ ਜਾ ਰਹੀਆਂ, ਖਾਸ ਕਰਕੇ ravneetbittu ਨੂੰ ਹੁਣ ਧਮਕੀਆਂ ਮਿਲਣ ਲੱਗ ਗਈਆਂ ਨੇ। ਹਾਲ ਹੀ ਦੇ ਵਿੱਚ ਇੱਕ ਹੈਰਾਨ ਕਰ ਦੇਣ ਵਾਲੀ ਖਬਰ ਸਾਹਮਣੇ ਆਈ ਹੈ, ਜਦੋਂ ravneetbittu ਦੇ ਸਿਰ ਦਾ ਹੀ ਮੁੱਲ ਪੈ ਗਿਆ। ਬਿਲਕੁਲ, ravneetbittu ਬਾਰੇ ਜਿੱਥੇ ਵੀ ਗੱਲ ਕਰ ਲਓ, ਉੱਥੇ ਚਰਚਾ ਇਹੀ ਚੱਲ ਰਹੀ ਹੈ ਕਿ ਤੇਲੰਗਾਨਾ ਦੇ ਇੱਕ congress ਲੀਡਰ ਦੇ ਵੱਲੋਂ ਇਹੋ ਜਿਹਾ ਵੱਡਾ ਬਿਆਨ ਦੇ ਦਿੱਤਾ ਗਿਆ ਹੈ, ਜਿਸ ਉੱਤੇ ਅਜੇ ਤੱਕ ਤਾਂ congress ਵੀ ਚੁੱਪ ਹੈ, ਪਰ ravneetbittu ਦੀ ਜਾਨ ਖਤਰੇ ਦੇ ਵਿੱਚ ਹੁਣ ਸਮਝੀ ਜਾ ਰਹੀ ਹੈ। ਆਖਿਰ ਇਦਾਂ ਦਾ ਹੋਇਆ ਕੀ ਹੈ? ਤੇਲੰਗਾਨਾ ਦੇ ਵਿੱਚ ਅਚਾਨਕ ਇਹੋ ਜਿਹਾ ਕਿਹੜਾ ਬਿਆਨ ਸਾਹਮਣੇ ਆ ਗਿਆ ਜਿਸ ਬਾਰੇ ravneetbittu ਨੂੰ ਲੈ ਕੇ ਚਰਚਾ ਸ਼ੁਰੂ ਹੋ ਗਈ ਹੈ? ਤੇਲੰਗਾਨਾ ਦੇ ਵਿੱਚ congress ਦੇ ਵਿਧਾਇਕ ਵੇਦਮਾ ਬੋਜ਼ੂ ਨਾਮ ਦੇ ਇੱਕ ਲੀਡਰ ਦੇ ਵੱਲੋਂ, ਇੱਕ ਵਿਧਾਇਕ ਦੇ ਵੱਲੋਂ ਸਿੱਧੇ ਤੌਰ ਦੇ ਉੱਤੇ ਇੱਕ ਗੱਲ ਕਹਿ ਦਿੱਤੀ ਗਈ ਹੈ। ਬਕੌਲ ਨਿਊਜ਼ ਆਰਟੀਕਲਸ ਇਹ ਸਾਫ਼ ਕਿਹਾ ਗਿਆ ਕਿ ਵੇਦਮਾ ਬੋਜ਼ੂ ਨੇ ਇਹ ਦਾਅਵਾ ਕੀਤਾ ਕਿ ਜਿਹੜਾ ਵੀ ravneetbittu ਦਾ ਸਿਰ ਲਿਆ ਕੇ ਦੇਵੇਗਾ, ਉਸ ਨੂੰ ਉਹ ਪੁਸ਼ਤੈਨੀ ਜ਼ਮੀਨ ਜਿਹੜੀ ਆਪਣੀ ਹੈ ਉਹ ਦੇ ਦੇਣਗੇ। ਆਪਣੇ ਆਪ ਦੇ ਵਿੱਚ ਬਹੁਤ ਵੱਡਾ ਤੇ ਖਤਰਨਾਕ ਬਿਆਨ ਹੈ। ravneetbittu ਦੇ ਸਿਰ ਦਾ ਮੁੱਲ ਲੱਗ ਗਿਆ, ਹੈਰਾਨੀ ਦੀ ਗੱਲ ਹੈ, ਜਿਸ ਉੱਤੇ ਵਿਵਾਦ ਖੜਿਆ ਹੈ ਔਰ ਇਸ ਮਾਮਲੇ ਨੂੰ ਲੈ ਕੇ congress ਦੀ ਜਿਹੜੀ ਹਾਈਕਮਾਨ ਅਜੇ ਤੱਕ ਚੁੱਪ ਹੈ। ਹਾਲਾਂਕਿ ravneetbittu ਨੇ rahulgandhi ਨੂੰ ਅੱਤਵਾਦੀ ਕਿਹਾ ਸੀ, ravneetbittu ਨੇ rahulgandhi ਨੂੰ ਪੱਪੂ ਕਿਹਾ ਸੀ। ਇੱਕ ਮਹਾਰਾਸ਼ਟਰ ਦੇ ਵਿਧਾਇਕ ਨੇ, ਜੋ ਕਿ bjp ਦੇ ਸਹਿਯੋਗੀ ਪਾਰਟੀ ਦਾ ਹੈ, ਉਸਨੇ ਕਿਹਾ ਸੀ ਕਿ rahulgandhi ਦੀ ਜ਼ੁਬਾਨ ਕੱਟਣ ਵਾਲੇ ਨੂੰ 10 ਲੱਖ ਰੁਪਏ ਜਿਹੜੇ ਨੇ ਉਹ ਨਕਦ ਦਿੱਤੇ ਜਾਣਗੇ। ਇਸ ਮਾਮਲੇ ਨੂੰ ਲੈ ਕੇ ਹੁਣ ਇਹ ਇੱਕ ਵੱਖਰੇ ਪੱਧਰ ਤੇ ਐਸਕੇਲੇਟ ਹੋ ਗਈ ਸਾਰੀ ਗੱਲ, ਜਦੋਂ ravneetbittu ਦੇ ਸਿਰ ਦਾ ਮੁੱਲ ਪੈ ਗਿਆ। ਔਰ ਉਸ ਦੇ ਜਵਾਬ ਦੇ ਇਵਜ਼ ਦੇ ਵਿੱਚ ravneetbittu ਨੇ ਇੱਕ ਟਵੀਟ ਵੀ ਜਾਰੀ ਕੀਤਾ ਹੈ। ravneetbittu ਦਾ ਉਸ ਟਵੀਟ ਦੇ ਵਿੱਚ ਸਾਫ਼ ਕਹਿਣਾ ਆ ਕਿ congress ਪਾਰਟੀ 84 ਤੋਂ ਲੈ ਕੇ ਹੁਣ ਤੱਕ ਭੋਰਾ ਵੀ ਨਹੀਂ ਬਦਲੀ, ਅਜੇ ਵੀ ਉਹ ਸਿੱਖਾਂ ਦੇ ਖੂਨ ਦੀ ਪਿਆਸੀ। ਇੱਥੇ ਨਾਲ ਹੀ ਮੱਲਿਕਾਰਜੁਨ ਖੜਗੇ ਨੂੰ ਟੈਗ ਵੀ ਕੀਤਾ ਗਿਆ ਇਸ ਟਵੀਟ ਦੇ ਵਿੱਚ ravneetbittu ਵੱਲੋਂ, ਔਰ ਨਾਲ ਦੀ ਨਾਲ ਮੁਹੱਬਤ ਕੀ ਦੁਕਾਨ ਕਿੱਥੇ ਹੈ ਇਹ ਸਵਾਲ ਵੀ ਪੁੱਛ ਲਿਆ ਗਿਆ। ਖੈਰ, ਇਸ ਮਾਮਲੇ ਨੂੰ ਲੈ ਕੇ bjp ਜਾਂ ravneetbittu ਕੀ ਕੋਈ ਐਕਸ਼ਨ ਕਰੇਗੀ, ਨਹੀਂ ਕਰੇਗੀ, ਇਹ ਸਮੇਂ ਤੇ ਮੁਨੱਸਰ ਹੈ। ਫਿਲਹਾਲ ਇਹ ਇੱਕ ਵੱਡਾ ਮਾਮਲਾ, ਇੱਕ ਵੱਡਾ ਔਰ ਖਤਰਨਾਕ ਬਿਆਨ।